ਅੱਜ ਤੋਂ ਬਾਅਦ ਤੂੰ ਸਾਡੀ ਭੈਣ ਆ, ਸਾਡੀ ਬੱਚੀ ਆ। ਅੱਜ ਗੁਰੂ ਕੀ ਵਡਾਲੀ, ਛੇਵੀਂ ਪਾਤਸ਼ਾਹੀ ਦੀ ਨਗਰੀ ਹੈ ਜੀ, ਗੁਰੂ ਕੀ ਵਡਾਲੀ ਅਸੀਂ ਤੇ ਆਏ ਆ। ਹਰ ਮਹੀਨੇ, ਹਰ ਸਾਲ ਜਿਸ ਤਰ੍ਹਾਂ ਸਾਡੀ ਸੁਸਾਇਟੀ ਬਾਬਾ ਜੀਵਨ ਸਿੰਘ ਸੁਸਾਇਟੀ ਵਿਆਹ ਕਰਾਂਦੀ ਗਰੀਬ ਕੁੜੀਆਂ ਦੇ, ਤੇ ਪਰਮਾਤਮਾ ਨੇ ਇਹ ਭੈਣ ਜੀ ਨੇ, ਇਹ ਸਾਡੀ ਭੈਣ ਹੈ ਛੋਟੀ ਵੀਰਪਾਲ, ਇਹ ਚੀਚੇ ਪਿੰਡ ਤੋਂ ਸਾਡੇ ਜਵਾਈ ਨੇ, ਸਾਡੇ ਜਵਾਈ ਭਾਈ ਨੇ, ਸਾਡੀ ਸੁਸਾਇਟੀ ਨੇ ਇਹਨਾਂ ਅਪਰੋਚ ਕੀਤੀ ਆ ਰਾਜਨ ਰਾਜਨ ਸਿੰਘ ਜੀ ਨਾਲ ਚੀਚੇਵਾਲ ਪਿੰਡ ਤੋਂ। ਇਹ ਸਾਡੀ ਭੈਣ ਆ, ਚੱਕ ਪਿੰਡ ਤੋਂ ਨੇ। ਇਹਨਾਂ ਨੂੰ ਪਤਾ ਲੱਗਾ ਕਿ ਸਾਡੀ ਜਿਹੜੀ ਟੀਮ ਆ ਗੁਰੂ ਕੀ ਵਡਾਲੀ ਏਦਾਂ ਗਰੀਬ ਜਨਤਾ ਦੇ, ਗਰੀਬ ਲੋਕਾਂ ਦੀਆਂ ਵਿਆਹ ਕਰਵਾਉਂਦੇ ਨੇ। ਅਸੀਂ ਵੀ ਗਰੀਬ ਆ। ਅਸੀਂ ਸਾਡੇ ਗਗਨ ਭਾਜੀ, ਰਿੰਕੂ ਜੀ, ਸਾਡੇ ਭਾਈ ਸਾਹਿਬ, ਸਾਰੇ ਰਾਨੂ ਗੋਰਾ ਜੀ, ਸੋਨੂ ਜੀ, ਸਾਡੀ ਸਾਰੀ ਟੀਮ ਹੈ। ਬਾਬਾ ਬਲਬੀਰ ਨਾਥ ਜੀ, ਬਾਬਾ ਸੇਵਾਦਾਰ, ਮੁੱਖ ਸੇਵਾਦਾਰ ਜਿਹੜੇ ਬਾਬਾ ਜੀ, ਬਾਬਾ ਜੀਵਨ ਸਿੰਘ ਸੁਸਾਇਟੀ ਵਾਲੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਵਿਆਹ ਕਰਵਾਉਂਦੇ ਆ। ਅਸੀਂ ਆਪਣੇ ਕੋਲੋਂ, ਅਸੀਂ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸੰਯੋਗ ਨਾਲ ਵਿਆਹ ਕਰਾਉਂਦੇ ਆ। ਅਸੀਂ ਤੁਹਾਡੇ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਵੀ ਸਾਡੇ, ਜਿੱਥੋਂ ਤੱਕ ਸਾਡੀ ਵੀਡੀਓ ਜਾਂਦੀ ਆ, ਉਹ ਪਿੰਡ ਵਿੱਚ ਆਪਣੇ ਇੱਕ ਸੁਸਾਇਟੀ ਬਣਾਓ। ਕਿਸੇ ਵੀ ਧਰਮ ਦਾ ਵਿਆਹ ਹੋਵੇ, ਕੋਈ ਵੀ ਇਨਸਾਨ ਹੋਵੇ, ਗਰੀਬ ਹੋਵੇ, ਉਸ ਦਾ ਆਪਣੇ ਪਿੰਡ 'ਚ ਵਿਆਹ ਕੀਤਾ ਜਾਵੇ ਕਿ ਜੋ ਸਾਡੇ ਪਰਿਵਾਰਾਂ ਦੀ ਬੇਟੀਆਂ ਨੇ, ਛੋਟੇ ਛੋਟੇ ਬੱਚੀਆਂ ਨੇ, ਇੰਨੇ ਕੈਪੇਬਿਲਿਟੀ ਨਹੀਂ ਹੈ ਕਿ ਇਹ ਆਪ ਖੁਦ ਇਕੱਲੇ ਵਿਆਹ ਕਰ ਸਕਣ। ਤੋਂ ਮਜ਼ਦੂਰੀ ਕਰਨ ਵਾਲੇ ਲੋਕ ਨੇ। ਸੁਸਾਇਟੀਆਂ ਨੂੰ, ਸਾਡੀ ਸਰਕਾਰਾਂ ਨੂੰ ਚਾਹੀਦਾ ਕਿ ਸਾਡੀਆਂ ਧੀਆਂ ਭੈਣਾਂ ਦੇ ਅੱਗੇ ਆ ਕੇ ਇਹਨਾਂ ਦਾ ਵਿਆਹ ਕਰਨ। ਤੇ ਇੱਕ ਜਿਹੜਾ ਨਸ਼ੇ ਦਾ ਹੜ੍ਹ ਵਗਦਾ ਪਿਆ ਪੰਜਾਬ ਦੇ ਵਿੱਚ, ਪਰਮਾਤਮਾ ਉਸ ਨਸ਼ੇ ਦੇ ਹੜ੍ਹ ਨੂੰ ਸਾਡੇ ਪੰਜਾਬ ਚੋਂ ਖਤਮ ਕਰੇ। ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦਾ, ਬੇਟਾ ਤੁਸੀਂ ਦੋਨੇ ਹੱਥ ਵਸਦੇ ਰਹੋ। ਅੱਜ ਤੋਂ ਬਾਅਦ ਤੂੰ ਸਾਡੀ ਭੈਣ ਆ, ਸਾਡੀ ਬੱਚੀ ਆ, ਇਹ ਸਾਡਾ ਭਰਾ ਵੀ ਆ, ਸਾਡਾ ਜਵਾਈ ਵੀ ਲੱਗਦਾ, ਸਾਡੀ ਪੂਰੀ ਟੀਮ ਦਾ। ਬੇਟਾ ਤੁਹਾਨੂੰ ਕਦੀ ਦੁੱਖ ਸੁੱਖ ਹੋਵੇ, ਇਹ ਸਾਰੀ ਟੀਮ, ਗੋਰੇ ਭਾਜੀ, ਸੋਨੂ ਜੀ, ਗਗਨ ਜੀ, ਆਪਾਂ ਸਾਰੇ ਤੁਹਾਡੀ ਮਦਦ ਕਰਨ ਲਈ ਤਿਆਰ ਹਾਂ। ਹੱਸਦੇ ਵਸਦੇ ਰਹੋ, ਰੱਬ ਤੁਹਾਡੀ ਲੰਮੀਆਂ ਉਮਰਾਂ ਕਰੇ, ਢੇਰ ਸਾਰੀਆਂ ਖੁਸ਼ੀਆਂ ਦੇਵੇ ਤੁਹਾਨੂੰ।
ਬੋਲੇ ਸੋ ਨਿਹਾਲ।